ਰਾਹੁਲ ਗਾਂਧੀ ਵੱਲੋਂ ਵੋਟ ਚੋਰੀ ਦੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰਨ ਤੋਂ ਬਾਅਦ ਜਿੱਥੇ ਕਾਂਗਰਸ ਪਾਰਟੀ ਲਗਾਤਾਰ ਮੋਦੀ ਸਰਕਾਰ ਤੇ ਨਿਸ਼ਾਨੇ ਸਾਧ ਰਹੀ ਹੈ ਉੱਥੇ ਹੀ ਵੱਖ-ਵੱਖ ਏਰੀਆਜ਼ ਦੇ ਵਿੱਚ ਵੀ ਅਲੱਗ-ਅਲੱਗ ਕਿਸਮ ਦੇ ਪ੍ਰੋਟੈਸਟ ਕੀਤੇ ਜਾ ਰਹੇ ਹਨ ਇਸੇ ਗੜੀ ਦੇ ਵਿੱਚ ਅੱਜ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੀ ਬੇਟੀ ਨਿਸ਼ਾ ਅਖਤਰ ਨੇ ਸਥਾਨਕ ਸਰੰਧੀ ਗੇਟ ਤੋਂ ਲੈ ਕੇ ਪੀਪਲ ਵਾਲੇ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਂਗਰਸੀਆਂ ਨੇ ਸ਼ਿਰਕਤ ਕੀਤੀ ਆਓ ਤੁਹਾਨੂੰ ਸੁਣਵਾਉਣੇ ਹਾਂ ਕੀ ਕਿਹਾ ਰਿਸ਼ਾਦ ਅਕਤਰ ਨੇ ਕੈਂਡਲ ਮਾਰਚੋ ਜੀ ਅੱਜ ਪੂਰੀ ਡਿਸਟ੍ਰਿਕਟ ਕਾਂਗਰਸ ਕਮੇਟੀ ਆ ਜੋ ਭਾਜਪਾ ਇਲੈਕਸ਼ਨ ਕਮਿਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਬਿਹਾਰ ਵਿੱਚ ਸਰ ਦੇ ਰਾਹੀ ਵੋਟ ਚੋਰੀ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਔਰ ਜੋ ਲੋਕ ਸਭਾ 2024 ਵਿੱਚ ਇਹਨਾਂ ਨੇ ਵੋਟ ਚੋਰੀ ਕੀਤੀ ਹੈ ਵੋਟਾਂ ਦਾ ਕਪਲਾ ਕੀਤਾ ਹੈ ਉਸ ਦੇ ਖਿਲਾਫ ਅੱਜ ਅਸੀਂ ਸਾਰਿਆਂ ਨੇ ਕੈਂਡਲ ਮਾਰਚ ਕੀਤਾ ਹੈ ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਜੀ ਨੇ ਪ੍ਰੈਜੈਂਟੇਸ਼ਨ ਵਿੱਚ ਆਪਲੀ ਉਹ ਵੱਡੇ ਖੁਲਾਸੇ ਕੀਤੇ ਸੀਗੇ ਵੀ ਇਹਨਾਂ ਨੇ ਕਿਵੇਂ ਲੋਕ ਸਭਾ 2024 ਵਿੱਚ ਵੋਟਾਂ ਦੀ ਹਿਰਾਫੇਰੀ ਕੀਤੀ ਔਰ ਇੱਕ ਕੌਨਸਟੀਟੂਐਂਸੀ ਹੈ ਸੈਂਟਰਲ ਬੈਂਗਲੌਰ ਵਿੱਚ ਮੇਰੇ ਕਿਆ ਲੋਸ ਦਾ ਮਹਾਵੀਰ ਪਤਾ ਨਹੀਂ ਕੀ ਨਾਮ ਹੈ ਕੁਝ ਐਜਾ ਹੀ ਨਾਮ ਹੈ ਮਹਾਵੀਰਪੁਰ ਕੁਝ ਐਜਾ ਨਾਮ ਹੈ ਉਸ ਦੇ ਉੱਤੇ ਸਾਰੀ ਰਿਸਰਚ ਕੀਤੀ ਇਨ ਡੈਪਥ ਤਾਂ ਪਤਾ ਲੱਗਿਆ ਵੀ ਉਸ ਅਸੈਂਬਲੀ ਹਲਕੇ ਵਿੱਚ ਇਹਨਾਂ ਨੇ ਇੱਕ ਕਮਰੇ ਦੇ ਘਰ ਵਿੱਚ 80 80 ਵੋਟਰ ਰਜਿਸਟਰ ਕੀਤੇ ਹੋਏ ਇੱਕ ਫੈਕਟਰੀ ਹੈ ਸ਼ਰਾਬ ਦੀ ਐਲਕੋਹਲ ਦੀ ਫੈਕਟਰੀ ਉਹਦੇ ਵਿੱਚ 70 ਵੋਟਰ ਰਜਿਸਟਰ ਕੀਤੇ ਹੋਏ ਨੇ ਜਦਕਿ ਉਹ ਫੈਕਟਰੀ ਬਿਲਕੁਲ ਖਾਲੀ ਹੈ ਬਹੁਤ سارے ਵੋਟਰਸ ਦੇ 4-4 ਵੋਟਰ ਬਨੇ ਹੋਏ ਨੇ ਔਰ ਇਹਨਾਂ ਨੇ ਫਾਰਮ 6 ਦਾ ਵੀ ਮਿਸਯੂਜ਼ ਕੀਤਾ ਹੈ ਫਾਰਮ 6 ਕੀ ਕਹਿੰਦਾ ਹੈ ਕਿ ਜਿਹੜੇ ਨਵੇਂ ਵੋਟਰ ਨੇ 18 ਸਾਲ ਦੀ ਉਮਰ ਦੇ ਉਹਨਾਂ ਨੂੰ ਰਜਿਸਟਰ ਕੀਤਾ ਜਾਣਾ ਇਹਨਾਂ ਨੇ 70-70 ਸਾਲ ਦੇ ਜਿਹੜੇ ਵੋਟਰ ਨੇ ਉਹ ਰਜਿਸਟਰ ਕੀਤੇ ਹੋਏ ਨੇ ਤਾਂ ਇਹ ਨਹੀਂ ਵੱਡੀ ਵੋਟਸ ਦੀ ਤਾਂਦਲੀ ਹੋ ਰਹੀ ਹੈ ਤਾਂਦਲੀ ਕੀਤੀ ਗਈ ਹੈ ਇਹ ਲੋਕਤੰਤਰ ਦੇ ਸੰਵਿਧਾਨ ਦੇ ਖਿਲਾਫ ਹੈ ਇਟ ਇਜ਼ ਐਬਸੋਲੂਟਲੀ ਅਨਐਕਸੈਪਟੇਬਲ ਇਹ ਅਸੀਂ ਹੋ ਨਹੀਂ ਦੇ ਸਕਦੇ ਅੱਜ ਇਹ ਬਿਹਾਰ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕੱਲ ਨੂੰ ਪੰਜਾਬ ਵਿੱਚ ਕਰਨਗੇ ਔਰ ਮੈਨੂੰ ਹੈਰਾਨੀ ਹੈ ਵੀ ਇਲੈਕਸ਼ਨ ਕਮਿਸ਼ਨ ਦਾ ਕੀ ਕੰਮ ਹੁੰਦਾ ਹੈ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਾਉਂਦਾ इलेक्शन नहीं हो सकता इलेक्शन और इलेक्शन बीजेपी चोरी कर रहे हो जो वोटर ने एक थे जो फतवा वोटर देंगे दे उल्ट रिजल्ट आ रहे हैं तो यह बहुत हैरानी वाली बात है और असी एज एन ओपोजिशन ਸਾਡਾ ਫਰਜ਼ ਸੀਗਾ ਵੀ ਅਸੀਂ ਆਵਾਜ਼ ਚੁਕਰੇਆਂ ਆਂ ਔਰ ਹਮੇਸ਼ਾ ਆਵਾਜ਼ ਚੁਕੀ ਹੈ ਸਾਡਾ ਐਜ਼ ਅਨ ਓਪੋਜੀਸ਼ਨ ਫਰਜ਼ ਬੰਦਾ ਹੈ ਵੀ ਜੇ ਰੂਲਿੰਗ ਪਾਰਟੀ ਕੁਝ ਵੀ ਗਲਤ ਕਰਦੀ ਹੈ ਤਾਂ ਕਿ ਆਵਾਜ਼ ਚੁਕੀਏ ਅਸੀਂ ਸਾਰੀ ਕਾਂਗਰਸ ਪਾਰਟੀ ਅੱਜ ਪੂਰੇ ਮੁਲਕ ਵਿੱਚ ਇੱਕ ਕੈਂਡਲ ਮਾਰਚ ਕੱਢ ਰਹੇ ਆਂ ਲੋਕਾਂ ਨੂੰ ਅਵੇਅਰ ਕਰ ਰਹੇ ਆਂ ਵੀ ਆਪਣੀ ਅੱਖਾਂ ਖੋਲੋ ਦੇਖੋ ਤੁਹਾਡੇ ਨਾਲ ਕੀ ਕੀ ਕਰ ਰਹੇ ਨੇ ਕਿਵੇਂ ਤੋਖਾ ਤੜੀ ਨਾਲ ਇਹ ਸੱਤਾ ਵਿੱਚ ਹੋ ਆ ਰਹੇ ਨੇ ਗਵਰਨਮੈਂਟ ਫਾਰਮ ਕਰ ਰਹੇ ਨੇ ਤਾਂ ਅਸੀਂ ਇਹ ਮੰਗ ਕਰਦੇ ਆਂ ਕਿ ਜਿਹੜਾ ਇਹ ਸਰ ਹੈ ਐਸਆਰ ਇਸ ਨੂੰ ਵਾਪਸ ਦਿੱਤਾ ਜਾਵੇ ਲੱਗਦਾ ਪਿਛਲੇ ਚੋਣਾਂ ਵਾਂ ਕੇ ਵੀ ਸਵਾਲ ਖੜੇ ਹੁੰਦੇ ਨੇ ਬਿਲਕੁਲ ਸਵਾਲ ਖੜੇ ਹੁੰਦੇ ਨੇ ਉਹੀ ਤਾਂ ਅਸੀਂ ਗੱਲ ਕਰ ਰਹੇ ਆ ਨਾ ਹੁਣ ਕਾਂਗਰਸ ਪਾਰਟੀ ਨੇ راہੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਤੋਂ ਇਲੈਕਟੋਰਲ ਵੋਟਰ ਲਿਸਟ ਮੰਗੀ ਸੀ ਇਹਨਾਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ ਕਿਉਂ ਨਹੀਂ ਦਿੱਤੀ ਗਈ ਕਿਉਂਕਿ ਇਹਨਾਂ ਨੂੰ ਪਤਾ ਹੈ ਅਸੀਂ ਗੜਬੜ ਕੀਤੀ ਹੈ ਹੁਣ ਜੇ ਅੱਜ ਸਾਡੇ ਕੋਲੇ ਕਾਂਗਰਸ ਪਾਰਟੀ ਦੇ ਕੋਲੇ ਇਲੈਕਟਰਲ ਵੋਟਰ ਲਿਸਟ ਹੁੰਦੀ ਤਾਂ ਵੱਡੀ ਆਸਾਨੀ ਨਾਲ ਅਸੀਂ ਸਾਰੇ ਜਿੰਨੀ ਇਹਨਾਂ ਨੇ ਗੜਬੜ ਕੀਤੀ ਹੈ ਕੱਢ ਸਕਦੇ ਸੀ ਹੁਣ ਕਾਂਗਰਸ ਪਾਰਟੀ ਨੂੰ 6 ਮਹੀਨੇ ਲੱਗੇ ਇੱਕ ਸੈਂਟਰਲ ਬੈਂਗਲੌਰ ਵਿੱਚ ਜਿਹੜਾ ਅਸੈਂਬਲੀ ਹਲਕਾ ਹੈ ਉਸ ਦਾ ਪੂਰਾ ਇਨ ਡੈਪਥ ਸਟੱਡੀ ਕਰਨ ਲਈ ਕਿਉਂਕਿ ਉਹ 7 ਫੁੱਟ ਦਾ ਇਹ ਇਹਨਾਂ 7 ਫੁੱਟ ਦਾ ਪੂਰਾ ਉਹ ਪੇਪਰ ਦਾ ਢੇਰ ਹੈ ਉਹਨੂੰ ਸਟੱਡੀ ਕਰਨ ਵਿੱਚ 6 ਮਹੀਨੇ ਲੱਗੇ ਜੇ ਸਾਡੇ ਕੋਲੇ ਡਿਜੀਟਲ ਡਾਟਾ ਹੁੰਦਾ ਤਾਂ ਅਸੀਂ ਸਾਰਾ ਕੁਝ 1 ਸੈਕਿੰਡ ਵਿੱਚ ਸਾਰਾ ਵੋਟਰ ਦਾ ਤੁਸੀਂ ਨਾ ਪਾਓ ਸਾਹਮਣੇ ਆਂਦਾ ਸਾਰਾ ਬੜੇ ਵੀ ਸਵਾਲ ਪੈਦਾ ਹੁੰਦਾ ਹੈ ਕਿ ਫੜੀ ਲਿਖੀ ਜਮਾਤ ਐਡਵੋਕੇਟਸ ਨੇ ਦੇ ਦਿੱਤੇ ਸੁਪਰੀਮ ਕੋਰਟ ਨੇ ਇੱਕ ਏਵੀਐਮ ਨੂੰ ਲੈ ਕੇ ਵੀ ਚੋਰੀ ਹੁੰਦੀ ਹੈ ਤੇ ਵੋਟਾਂ ਹੁੰਦੀਆਂ ਨੇ ਬੜਾ ਐਜੀਟੇਸ਼ਨ ਕੀਤਾ ਵੀ ਉਦੋਂ ਆਪੋਜੀਸ਼ਨ ਕਿਉਂ ਚੁੱਪਮੌਤ ਬਿਠੀ ਰਹੀ ਆਪਾਂ ਨੇ ਈਵੀਐਮ ਦੇ ਖਿਲਾਫ ਵੀ ਪੂਰੀ ਆਵਾਜ਼ ਚੁੱਕੀ ਜੇ ਤੁਸੀਂ ਦੇਖਦੇ ਨਹੀਂ ਉਹ ਅਲੱਗ ਜਨ ਹੈ ਕਾਂਗਰਸ ਨੇ ਚੱਕਿਆ ਉਹਦਾ ਉਹਦਾ ਸਾਥ ਕਿਉਂ ਨਹੀਂ ਦਿੱਤਾ ਸਿਆਸੀ ਪਾਰਟੀ ਅਸੀਂ ਆਪਣੇ ਲੈਵਲ ਤੇ ਕਾਂਗਰਸ ਪਾਰਟੀ ਆਪਣੇ ਲੈਵਲ ਤੇ ਬਹੁਤ ਪਹਿਲਾਂ ਤੋਂ ਇਹ ਸਵਾਲ ਚੁਕਰੀ ਆ ਰਹੀ ਹੈ ਵੀ EVM ਵਿੱਚ ਗੜਬੜੀ ਕਿੰਨੀ ਜਾ ਰਹੀ ਹੈ ਤਾਂ ਅਸੀਂ ਆਪਣੇ ਲੈਵਲ 'ਚ ਲੜਾਈ ਲੜ ਰਹੇ ਹਾਂ ਔਰ ਲੜਦੇ ਰਹਾਂਗੇ